ਦੇ 977 ਵਾਰਡਾਂ ਦੇ ਉੱਪਰ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ। ਬਠਿੰਡਾ ਦੇ ਵੀ ਵਾਰਡ ਨੰਬਰ 48 ਦੇ ਬਾਈ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ ਤੇ ਇੱਥੋਂ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਮੁੱਚੀ ਆਮ ਆਦਮੀ ਪਾਰਟੀ ਨੇ ਨੌਜਵਾਨ ਆਗੂ ਸਾਥੀ ਪਦਮਜੀਤ ਮਹਿਤਾ ਨੂੰ ਉਮੀਦਵਾਰ ਬਣਾ ਕੇ ਭੇਜਿਆ ਤੇ ਅੱਜ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਅੱਜ ਪਹੁੰਚਿਆ, ਕਿਉਂਕਿ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਹੈ ਪ੍ਰਧਾਨ ਬਣਾ ਕੇ। ਮੇਰੀ ਜ਼ਿੰਮੇਵਾਰੀ ਹੈ ਕਿ ਜਿੱਥੋਂ ਸੁਨੇਹਾ ਆ ਜੇ ਉੱਥੇ ਪਹੁੰਚਣਾ ਪਾਰਟੀ ਦੇ ਹੱਕ ਦੇ ਵਿੱਚ। ਸੋ ਉਹਨਾਂ ਦੇ ਹੱਕ ਦੇ ਵਿੱਚ ਬਠਿੰਡਾ ਦੇ 48 ਨੰਬਰ ਵਾਰਡ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਅੱਜ ਇੱਥੇ ਪਹੁੰਚਿਆ।
ਗਿੱਲ ਸਾਹਿਬ ਨਹੀਂ ਪਹੁੰਚੇ, ਗਿੱਲ ਸਾਹਿਬ ਨਹੀਂ ਪਹੁੰਚੇ ਐਮਐਲਏ ਸਾਹਿਬ।
ਨਹੀਂ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ ਜੀ। ਮੈਂ ਸਵੇਰ ਦਾ ਆਪਣਾ ਫਾਜ਼ਿਲਕਾ ਸੀਗਾ, ਉਹ ਕਿਸੇ ਕੰਮ ਦੇ ਵਿੱਚ ਮਸ਼ਰੂਫ।
ਕੀਤਾ ਸੀ ਆਮ ਆਦਮੀ ਪਾਰਟੀ 'ਚ।
ਪ੍ਰਧਾਨ ਜੀ,
ਉਹਨੂੰ ਟਿਕਟ ਦਾ ਦਾਅਵੇਦਾਰ ਬਣਾਇਆ।
ਦੇਖੋ, ਮੇਰੀ ਗੱਲ, ਸਮਝੋ, ਸਮਝੋ ਇੱਕ ਮਿੰਟ ਗੱਲ ਨੂੰ।
ਪ੍ਰਧਾਨ ਜੀ।
ਇੱਕ ਮਿੰਟ, ਬੋਲੋ ਜੀ, ਬੋਲੋ, ਬੋਲੋ।
ਐਮਐਲਏ ਸਾਹਿਬ ਦੀ ਨਾਰਾਜ਼ਗੀ ਕਿਉਂ ਹੈ?
ਨਹੀਂ, ਮੇਰੇ ਨਾਲ ਉਹਨਾਂ ਦੀ ਅੱਜ ਤਾਂ ਨਹੀਂ ਗੱਲ ਹੋਈ, ਪਰ ਪਰਸੋਂ ਚੌਥੇ ਗੱਲ ਹੋਈ ਸੀ ਕਿ ਮੈਨੂੰ ਤਾਂ ਕੋਈ ਨਾਰਾਜ਼ਗੀ ਵਾਲੀ ਗੱਲ ਕੀਤੀ ਨਹੀਂ ਉਹਨਾਂ ਨੇ। ਤੁਹਾਨੂੰ ਪਤਾ ਨਹੀਂ ਕਿਉਂ ਨਾਰਾਜ਼ਗੀ ਲੱਗ ਰਹੀ ਹੈ। ਥੋੜਾ ਨੀਚੇ ਕਰ ਲਓ ਯਾਰ, ਮੂੰਹ ਮਾਰੋਗੇ, ਮੂੰਹ ਭੰਨ ਦੋਗੇ, ਬੜਾ ਨੀਚੇ ਕਰ ਲਓ ਇਹਨੂੰ।
ਉਹਨਾਂ ਨੇ ਕਿਹਾ ਕਿ ਵੀ ਜਿਨ੍ਹਾਂ ਨੂੰ ਟਿਕਟ ਦੇ ਕੇ ਪਹਿਲਾਂ ਅਸੀਂ ਨਵਾਜ਼ਿਆ ਸੀਗਾ, ਉਹ ਟਿਕਟ ਵਾਪਸ ਲੈ ਲਈ ਗਈ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਜਿਹਦੇ ਕੋਲੇ ਆਮ ਆਦਮੀ ਪਾਰਟੀ ਦਾ ਸਿੰਬਲ ਹੈ, ਉਹੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ। ਹੁਣ ਕੋਈ ਵਿਅਕਤੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੋਕ ਹਰ ਰੋਜ਼ ਸ਼ਾਮਲ ਹੋ ਰਹੇ ਨੇ, ਸੋ ਇਸ ਕਰਕੇ ਇਹ ਗੱਲ ਕਹਿਣਾ ਪਾਰਟੀ ਵੱਲੋਂ ਅਫੀਸ਼ੀਅਲ ਉਮੀਦਵਾਰ ਪਦਮਜੀਤ ਮਹਿਤਾ ਹੀ ਨੇ। ਲਓ ਜੀ, ਦੇ 977 ਵਾਰਡਾਂ ਦੇ ਉੱਪਰ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ। ਬਠਿੰਡਾ ਦੇ ਵੀ ਵਾਰਡ ਨੰਬਰ 48 ਦੇ ਬਾਈ ਇਲੈਕਸ਼ਨ ਹੈ ਜਿਹੜੀ ਉਹ ਹੋ ਰਹੀ ਹੈ ਤੇ ਇੱਥੋਂ ਪਾਰਟੀ ਨੇ, ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਔਰ ਸਮੁੱਚੀ ਆਮ ਆਦਮੀ ਪਾਰਟੀ ਨੇ ਨੌਜਵਾਨ ਆਗੂ ਸਾਥੀ ਪਦਮਜੀਤ ਮਹਿਤਾ ਨੂੰ ਉਮੀਦਵਾਰ ਬਣਾ ਕੇ ਭੇਜਿਆ ਤੇ ਅੱਜ ਉਹਨਾਂ ਦੀ ਚੋਣ ਪ੍ਰਚਾਰ ਦੇ ਵਿੱਚ ਹਿੱਸਾ ਲੈਣ ਦੇ ਲਈ ਅੱਜ ਪਹੁੰਚਿਆ, ਕਿਉਂਕਿ ਪਾਰਟੀ ਨੇ ਜ਼ਿੰਮੇਵਾਰੀ ਸੌਂਪੀ ਹੈ ਪ੍ਰਧਾਨ ਬਣਾ ਕੇ। ਮੇਰੀ ਜ਼ਿੰਮੇਵਾਰੀ ਹੈ ਕਿ ਜਿੱਥੋਂ ਸੁਨੇਹਾ ਆ ਜੇ ਉੱਥੇ ਪਹੁੰਚਣਾ ਪਾਰਟੀ ਦੇ ਹੱਕ ਦੇ ਵਿੱਚ। ਸੋ ਉਹਨਾਂ ਦੇ ਹੱਕ ਦੇ ਵਿੱਚ ਬਠਿੰਡਾ ਦੇ 48 ਨੰਬਰ ਵਾਰਡ ਦੇ ਲੋਕਾਂ ਨੂੰ ਅਪੀਲ ਕਰਨ ਦੇ ਲਈ ਅੱਜ ਇੱਥੇ ਪਹੁੰਚਿਆ।
ਗਿੱਲ ਸਾਹਿਬ ਨਹੀਂ ਪਹੁੰਚੇ, ਗਿੱਲ ਸਾਹਿਬ ਨਹੀਂ ਪਹੁੰਚੇ ਐਮਐਲਏ ਸਾਹਿਬ।
ਨਹੀਂ, ਮੇਰੀ ਉਹਨਾਂ ਨਾਲ ਗੱਲ ਨਹੀਂ ਹੋ ਸਕੀ ਜੀ। ਮੈਂ ਸਵੇਰ ਦਾ ਆਪਣਾ ਫਾਜ਼ਿਲਕਾ ਸੀਗਾ, ਉਹ ਕਿਸੇ ਕੰਮ ਦੇ ਵਿੱਚ ਮਸ਼ਰੂਫ।
ਕੀਤਾ ਸੀ ਆਮ ਆਦਮੀ ਪਾਰਟੀ 'ਚ।
ਪ੍ਰਧਾਨ ਜੀ,
ਉਹਨੂੰ ਟਿਕਟ ਦਾ ਦਾਅਵੇਦਾਰ ਬਣਾਇਆ।
ਦੇਖੋ, ਮੇਰੀ ਗੱਲ, ਸਮਝੋ, ਸਮਝੋ ਇੱਕ ਮਿੰਟ ਗੱਲ ਨੂੰ।
ਪ੍ਰਧਾਨ ਜੀ।
ਇੱਕ ਮਿੰਟ, ਬੋਲੋ ਜੀ, ਬੋਲੋ, ਬੋਲੋ।
ਐਮਐਲਏ ਸਾਹਿਬ ਦੀ ਨਾਰਾਜ਼ਗੀ ਕਿਉਂ ਹੈ?
ਨਹੀਂ, ਮੇਰੇ ਨਾਲ ਉਹਨਾਂ ਦੀ ਅੱਜ ਤਾਂ ਨਹੀਂ ਗੱਲ ਹੋਈ, ਪਰ ਪਰਸੋਂ ਚੌਥੇ ਗੱਲ ਹੋਈ ਸੀ ਕਿ ਮੈਨੂੰ ਤਾਂ ਕੋਈ ਨਾਰਾਜ਼ਗੀ ਵਾਲੀ ਗੱਲ ਕੀਤੀ ਨਹੀਂ ਉਹਨਾਂ ਨੇ। ਤੁਹਾਨੂੰ ਪਤਾ ਨਹੀਂ ਕਿਉਂ ਨਾਰਾਜ਼ਗੀ ਲੱਗ ਰਹੀ ਹੈ। ਥੋੜਾ ਨੀਚੇ ਕਰ ਲਓ ਯਾਰ, ਮੂੰਹ ਮਾਰੋਗੇ, ਮੂੰਹ ਭੰਨ ਦੋਗੇ, ਬੜਾ ਨੀਚੇ ਕਰ ਲਓ ਇਹਨੂੰ।
ਉਹਨਾਂ ਨੇ ਕਿਹਾ ਕਿ ਵੀ ਜਿਨ੍ਹਾਂ ਨੂੰ ਟਿਕਟ ਦੇ ਕੇ ਪਹਿਲਾਂ ਅਸੀਂ ਨਵਾਜ਼ਿਆ ਸੀਗਾ, ਉਹ ਟਿਕਟ ਵਾਪਸ ਲੈ ਲਈ ਗਈ ਹੈ।
ਦੇਖੋ, ਇਸ ਤਰ੍ਹਾਂ ਹੈ ਕਿ ਜਿਹਦੇ ਕੋਲੇ ਆਮ ਆਦਮੀ ਪਾਰਟੀ ਦਾ ਸਿੰਬਲ ਹੈ, ਉਹੀ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਹੈ। ਹੁਣ ਕੋਈ ਵਿਅਕਤੀ ਪਾਰਟੀ ਦੇ ਵਿੱਚ ਬਹੁਤ ਸਾਰੇ ਲੋਕ ਹਰ ਰੋਜ਼ ਸ਼ਾਮਲ ਹੋ ਰਹੇ ਨੇ, ਸੋ ਇਸ ਕਰਕੇ ਇਹ ਗੱਲ ਕਹਿਣਾ ਪਾਰਟੀ ਵੱਲੋਂ ਅਫੀਸ਼ੀਅਲ ਉਮੀਦਵਾਰ ਪਦਮਜੀਤ ਮਹਿਤਾ ਹੀ ਨੇ। ਲਓ ਜੀ।
ਉਹ ਬਾਈ ਯਾਰ, ਆਹ ਕੀ ਹੈ?